ਸਤਿ ਸ੍ਰੀ ਅਕਾਲ ਦੋਸਤੋ, ਜੁੜੇ ਹੋ ਮੌਸਮ ਪੰਜਾਬ ਟੀਵੀ YouTube channel ਦੇ ਨਾਲ। 10 ਵੱਜ ਚੁੱਕੇ ਨੇ ਰਾਤ ਦੇ ਤੇ ਕਈ ਇਲਾਕਿਆਂ ਵਿੱਚ ਇਸ ਸਮੇਂ ਸਿੱਟਾ ਸਰਾਟਾ ਜਿਹੜਾ ਮੀਂਹ ਦਾ ਪੈ ਰਿਹਾ। ਤੇ ਅਸੀਂ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਾਂਗੇ, ਜਿਨ੍ਹਾਂ ਨੇ ਅੱਜ ਤੱਕ ਆਪਣੇ YouTube channel ਮੌਸਮ ਪੰਜਾਬ ਟੀਵੀ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ Facebook ID ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ। ਤੇ ਜਿਵੇਂ ਕਿ ਅੱਜ ਦਿਨ ਵੇਲੇ ਆਪਾਂ ਤੁਹਾਨੂੰ ਪਹਿਲਾਂ ਦਿਨ ਦੀ ਝਾਤ ਮਰਵਾ ਦਈਏ ਕਿ ਅੱਜ ਦਿਨ ਨੂੰ ਕਿਹੋ ਜਿਹਾ ਮੌਸਮ ਰਿਹਾ 16 ਤਰੀਕ ਨੂੰ। ਤੇ ਅੱਜ ਦਿਨ ਨੂੰ ਦੋਸਤੋ ਮੌਸਮ ਜਿਹੜਾ ਉਹ ਠੀਕ ਠਾਕ ਰਿਹਾ, ਕਿਤੇ ਕਿਤੇ ਮੀਂਹ ਦੇ ਸਿੱਟੇ ਸਰਾਟੇ ਵਧੀਆ ਲੱਗੇ, ਕਿਤੇ ਕਿਤੇ ਮੌਸਮ ਗਰਮੀ ਹੁਮਸ ਭਰੀ ਗਰਮੀ ਵਾਲਾ ਬਣਿਆ ਰਿਹਾ ਤੇ ਕਈ ਇਲਾਕਿਆਂ ਦੇ ਵਿੱਚ ਬੱਦਲਾਂ ਦੀ ਆਵਾਜਾਈ ਵੀ ਬਣੀ ਰਹੀ। ਇਸ ਤਰ੍ਹਾਂ ਦਾ ਮੌਸਮ ਜਿਹੜਾ ਰਿਹਾ, ਕਿਉਂਕਿ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਹਰਿਆਣੇ ਦੇ ਵਿੱਚ ਜਿਹੜਾ ਵਧੀਆ ਬੱਦਲ ਚੜ੍ਹਿਆ ਹੋਇਆ ਸੀ, ਜਿਵੇਂ ਤੁਹਾਨੂੰ ਅਸੀਂ ਲਾਈਵ ਰਸਤੇ ਦੇ ਵਿੱਚ ਜਾਂਦੇ ਜਾਂਦੇ ਨੇ ਇੱਕ ਤਸਵੀਰ ਦਿਖਾਈ ਸੀ। ਧੁੰਦਨੁਮਾ ਮਾਹੌਲ ਵੀ ਪੰਜਾਬ ਦੇ ਵਿੱਚ ਬਣਿਆ ਹੋਇਆ ਸੀ, ਕਿਉਂਕਿ ਨਮੀ ਬਹੁਤ ਜ਼ਿਆਦਾ ਬਣੀ ਹੋਈ ਹੈ। ਪੂਰਬੀ ਹਵਾਵਾਂ ਚੱਲ ਰਹੀਆਂ ਸੀ, ਪੂਰਬੀ ਵਾਲੀ ਸਾਈਡ ਤੋਂ ਜਿਹੜਾ ਇੱਕ ਬੱਦਲੀ ਸਿਸਟਮ ਉੱਪਰ ਨੂੰ ਵੱਧ ਰਿਹਾ ਸੀ ਤੇ ਉਸ ਤੋਂ ਬਾਅਦ ਕਿਣਮਣ ਕਣੀ ਵੀ ਹੋਈ ਆ ਕੁਝ ਕੁ ਖੇਤਰਾਂ ਵਿੱਚ, ਬੂੰਦਾਬਾਂਦੀ ਰੂਪ ਦੇ ਜਿਹੜੇ ਇਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਵੀ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਹੋਇਆ। ਤੇ ਉਸ ਤੋਂ ਬਾਅਦ ਫਿਰ ਅਸੀਂ ਕਹਿ ਸਕਦੇ ਹਾਂ ਜਿਹੜਾ ਕਿ ਦਿਨ ਵੇਲੇ ਦੁਪਹਿਰ ਦੇ ਸਮੇਂ ਤੱਕ 10-11 ਵਜੇ ਤੱਕ ਬੱਦਲਾਂ ਦੀ ਆਵਾਜਾਈ ਬਣੀ ਰਹੀ ਤੇ ਮੀਂਹ ਤੋਂ ਰਾਹਤ ਰਹੀ। ਤੇ ਦੁਪਹਿਰ ਤੋਂ ਬਾਅਦ ਫਿਰ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਝੱਟਾਂ ਲੱਗੀਆਂ, ਕਿਣਮਣ ਕਣੀ ਹੋਈ ਜਾਂ ਕਿਤੇ ਬੂੰਦਾਬਾਂਦੀ ਹੋਈ। ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਉਹ ਅੱਜ ਆਪਾਂ ਨੂੰ ਦਿਨ ਨੂੰ ਦੇਖਣ ਨੂੰ ਮਿਲੀਆਂ ਨੇ। ਤੇ ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਅੱਜ ਦਿਨ ਵੇਲੇ ਸਵੇਰ ਦੇ ਪਹਿਲੇ ਘੰਟੇ ਸੀ ਤਾਂ ਹਰਿਆਣੇ ਦੇ ਵਿੱਚ ਵਧੀਆ ਝੱਟ ਲੱਗੀ ਆ, ਤਾਂ ਰਾਤ ਨੂੰ ਵੀ ਉੱਥੇ ਕਿਣਮਣ ਕਣੀ ਕਿਤੇ ਕਿਤੇ ਨਜ਼ਰ ਆ ਸਕਦੀ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੀ ਅੱਜ ਕਿਣਮਣ ਕਣੀ ਜਾਂ ਛਿੱਟਾ ਸਰਾਟਾ ਹੁਣ ਇਸ ਸਮੇਂ ਪੈ ਰਿਹਾ। ਜੇਕਰ ਸਾਡੇ ਨਾਲ ਕੋਈ ਦੋਸਤ ਜੁੜਿਆ ਹੋਇਆ ਗੁਰਦਾਸਪੁਰ ਵਾਲੀ ਜਾਂ ਬਠਿੰਡੇ ਵਾਲੀ ਸਾਈਡ ਤੋਂ, ਜਿੱਥੇ ਕਿਣਮਣ ਕਣੀ ਹੋ ਰਹੀ ਹੈ ਜਾਂ ਛਿੱਟਾ ਸਰਾਟਾ ਪੈ ਰਿਹਾ ਕਪੂਰਥਲੇ ਵਾਲੀ ਸਾਈਡ ਤੋਂ, ਮੋਗਾ ਤਰਨਤਾਰਨ ਸਾਹਿਬ ਵਾਲੀ ਸਾਈਡ ਤੋਂ, ਤਾਂ ਜ਼ਰੂਰ ਸਾਨੂੰ ਕਮੈਂਟ ਕਰ ਸਕਦਾ, ਕਿਉਂਕਿ ਇਸ ਸਮੇਂ ਜਿਹੜੀ ਸਾਡੇ ਲਈ ਇੱਕ ਅਪਡੇਟ ਅਸੀਂ ਕਿਸੇ ਹੋਰ ਚੈਨਲ ਦੇ ਉੱਤੇ ਦੇਖੀ ਤਾਂ ਉਹ ਲਾਈਵ ਹੋਏ ਹੋਏ ਸੀ ਮੀਂਹ ਦੇ ਵਿੱਚੋਂ ਇਸ ਸਮੇਂ, ਤਾਂ ਉੱਥੇ ਮੀਂਹ ਪੈ ਰਿਹਾ ਹੈ। ਤੇ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਜਿਹੜਾ ਕਿ ਮੌਸਮ ਆ ਉਹ ਬੱਦਲਾਂ ਦੀ ਆਵਾਜਾਈ ਵਾਲਾ ਬਣਿਆ ਰਹੂਗਾ ਤੇ ਟੁੱਟਵੇਂ ਰੂਪ ਦੇ ਵਿੱਚ ਕਿਣਮਣ ਕਣੀ, ਬੂੰਦਾਬਾਂਦੀ, ਇਸ ਤਰ੍ਹਾਂ ਦੀ ਕਾਰਵਾਈ ਰਾਤ ਨੂੰ ਵੀ ਹੁੰਦੀ ਹੋਈ ਨਜ਼ਰ ਆਊਗੀ। ਤੇ ਬਾਕੀ ਗਰਮੀ ਹੁਮਸ ਭਰਿਆ ਮੌਸਮ ਵੀ ਰਾਤ ਨੂੰ ਵੀ ਜਾਰੀ ਰਹੂਗਾ ਅੱਜ, ਜਿਵੇਂ ਕਿ ਦਿਨ ਵੇਲੇ ਰਿਹਾ। ਤਾਂ ਉਸ ਤੋਂ ਬਾਅਦ ਸਵੇਰ ਦੇ ਸਮੇਂ ਪਹਿਲੇ ਘੰਟੇ ਦੇ ਵਿੱਚ ਫੇਰ ਦੁਬਾਰਾ ਸਿਸਟਮ ਨੇ ਜਿਹੜੇ ਐਕਟਿਵ ਹੋਏ ਹੋਏ ਨਜ਼ਰ ਆਉਣਗੇ, ਬੱਦਲਾਂ ਦੀ ਆਵਾਜਾਈ ਪਹੁੰਚੀ ਹੋਈ ਨਜ਼ਰ ਆਊਗੀ। ਮੀਂਹ ਦੀਆਂ ਕਾਰਵਾਈਆਂ ਬਹੁਤੇ ਖੇਤਰਾਂ ਦੇ ਵਿੱਚ ਆਪਾਂ ਨੂੰ ਸਵੇਰ ਦੇ ਸਮੇਂ ਵੀ ਕੱਲ੍ਹ ਨੂੰ ਦੇਖਣ ਨੂੰ ਮਿਲਣਗੀਆਂ, ਫਿਰ 18 ਤਰੀਕ ਨੂੰ ਵੀ, ਫਿਰ 19 ਤਰੀਕ ਨੂੰ, 20 ਤਰੀਕ ਨੂੰ ਮੀਂਹ ਦੀਆਂ ਕਾਰਵਾਈਆਂ ਜ਼ਿਆਦਾ ਦੇਖਣ ਨੂੰ ਮਿਲਣਗੀਆਂ ਤੇ 21, 22 ਨੂੰ ਥੋੜ੍ਹਾ ਮੌਸਮ ਠੀਕ ਠਾਕ ਰਹਿਣ ਦੀ ਸੰਭਾਵਨਾ। ਫਿਰ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਜਿਹੜਾ ਕਿ 23, 24, 25, 26, 27 ਤੱਕ ਫੇਰ ਤਕੜੀਆਂ ਝੱਟਾਂ ਜਿਹੜੀਆਂ ਮੀਂਹ ਦੇ ਲੱਗਣ ਦੀ ਉਮੀਦ ਬਣੀ ਹੋਈ ਹੈ। ਯਾਨੀ ਕਿ ਅੱਜ ਰਾਤ ਨੂੰ ਅੱਧੀ ਰਾਤ ਤੋਂ ਬਾਅਦ ਬੱਦਲ ਹੋਰ ਸਟਰੋਂਗ ਬਣਨੇ ਸ਼ੁਰੂ ਹੋ ਜਾਣਗੇ ਤੇ ਜਿਹੜਾ ਇਹ ਮੌਨਸੂਨ ਆ ਰਹੀ ਹੈ, ਪਹਾੜਾਂ ਵੱਲ ਨੂੰ ਜਾ ਰਹੀ ਹੈ, ਤਾਂ ਪਹਾੜਾਂ ਦੇ ਨਾਲ ਇਹ ਟਕਰਾਊਗੀ ਜਾ ਕੇ। ਹੁਣ ਉਹ ਪਹਾੜਾਂ ਦੇ ਨਾਲ ਇਹਨਾਂ ਦੀ ਜਿਹੜਾ ਦਬਾਅ ਵਾਲਾ ਖੇਤਰ ਹੁੰਦਾ, ਘੱਟ ਦਬਾਅ ਵਾਲਾ ਖੇਤਰ, ਉਹ ਜਾ ਕੇ ਇਹ ਉੱਥੇ ਬਣੂਗਾ, ਤਾਂ ਉੱਥੇ ਜਾ ਕੇ ਇਹ ਟਕਰਾਉਣ ਤੋਂ ਬਾਅਦ ਪਹਾੜੀ ਖੇਤਰਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਦੇ ਆ ਰਹੇ ਹਾਂ, ਤੇ ਕੱਲ੍ਹ ਨੂੰ ਵੀ ਬੱਦਲ ਫਟਣ ਦੀਆਂ ਜਿਹੜੀਆਂ ਘਟਨਾਵਾਂ ਹੋਣ ਦੀ ਉਮੀਦ ਬਣੀ ਹੋਈ ਹੈ, ਜਿਹਦੇ ਨਾਲ ਹੜ੍ਹਾਂ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ। ਕਈ ਦਰਿਆਵਾਂ ਦਾ ਪਾਣੀ ਜਿਹੜਾ ਓਵਰਫਲੋ ਹੋ ਚੁੱਕਿਆ ਹੈ, ਕਈਆਂ ਦੇ ਵਿੱਚ ਹਜੇ ਨਾਰਮਲ ਹੈ, ਦੋ ਤਿੰਨ ਦਰਿਆਵਾਂ ਦੇ ਵਿੱਚ ਨਾਰਮਲ ਹੈ, ਜਿਹੜਾ ਕਿ ਜਿਵੇਂ ਘੱਗਰ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਪਰੰਤੂ ਹਜੇ ਕੋਈ ਜ਼ਿਆਦਾ ਹੜ੍ਹ ਵਰਗੇ ਹਾਲਾਤ ਇਸ ਨੇ ਨਹੀਂ ਬਣਾਏ। ਬਿਆਸ ਦਰਿਆ ਦੇ ਉੱਤੇ ਜਿਹੜਾ ਉਹ ਪਾਣੀ ਕ੍ਰਾਸ ਕਰ ਚੁੱਕਿਆ ਹੈ, ਉੱਥੇ ਹੜ੍ਹਾਂ ਵਰਗੇ ਹਾਲਾਤ ਬਣਨੇ ਸ਼ੁਰੂ ਹੋ ਗਏ ਨੇ, ਚਾਹੇ ਉਹ ਮੋਗੇ ਦੇ ਇਲਾਕੇ ਨੇ, ਚਾਹੇ ਕਪੂਰਥਲੇ ਦੇ ਇਲਾਕੇ ਨੇ, ਤਰਨਤਾਰਨ ਸਾਹਿਬ ਦੇ ਇਲਾਕੇ ਨੇ, ਫਿਰੋਜ਼ਪੁਰ ਦੇ ਇਲਾਕੇ ਨੇ ਜਾਂ ਪਠਾਨਕੋਟ ਦੇ ਇਲਾਕੇ ਨੇ, ਜਿੱਥੇ ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਹੋਣ ਦੇ ਕਾਰਨ, ਜਿਹੜਾ ਕਿ ਬੱਦਲ ਫਟ ਰਹੇ ਨੇ, ਬੱਦਲ ਫਟਣ ਦੇ ਕਾਰਨ ਦਰਿਆਵਾਂ ਦਾ ਪਾਣੀ ਦਾ ਪੱਧਰ ਜਿਹੜਾ ਹੋਰ ਜਿਹੜਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ, ਜਿਹਦੇ ਨਾਲ ਅਸੀਂ ਕਹਿ ਸਕਦੇ ਹਾਂ ਤਕੜੀਆਂ ਝੱਟਾਂ ਜਿਹੜੀਆਂ ਹੋਰ ਲੱਗ ਰਹੀਆਂ ਨੇ। ਬਹੁਤ ਜ਼ਿਆਦਾ ਮੀਂਹ ਜਿਹੜਾ ਓਵਰਫਲੋ ਵਾਲਾ ਆਪਾਂ ਕੰਮ ਕਹਿ ਸਕਦੇ ਹਾਂ ਕਿ ਹੁੰਦਾ ਜਾ ਰਿਹਾ ਹਿਮਾਚਲ ਦੇ ਵਿੱਚ। ਤਾਂ ਪੰਜਾਬ ਦੇ ਵਿੱਚ ਵੀ ਜਿਹੜੇ ਕੱਲ੍ਹ ਨੂੰ ਤਕੜੀਆਂ ਝੱਟਾਂ ਲੱਗਣਗੀਆਂ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ, ਬਾਕੀ ਇਲਾਕਿਆਂ ਦੇ ਵਿੱਚ ਵੀ ਜਿਹੜਾ ਦਰਮਿਆਨੇ ਪੱਧਰ ਦਾ ਜਿਹੜਾ ਮੀਂਹ ਪੈਣ ਦੀ ਉਮੀਦ ਬਣੀ ਹੋਈ ਹੈ ਦੋਸਤੋ, ਜਿਹਦੇ ਨਾਲ ਕਿ ਕੱਲ੍ਹ ਨੂੰ ਪੰਜਾਬ ਦੇ ਵਿੱਚ ਹੁੰਮਸ ਭਰੀ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲਣ ਦੀ ਉਮੀਦ ਜਾਗੀ ਹੈ। ਬਾਕੀ ਮੌਸਮ ਦਿਨ ਦੇ ਵਿੱਚ ਹੀ ਪਤਾ ਲੱਗੂਗਾ, ਕਿਉਂਕਿ ਅੱਜ ਸਾਵਣ ਦਾ ਮਹੀਨਾ ਖਤਮ ਹੋ ਚੁੱਕਿਆ, ਭਾਦੋਂ ਜਿਹੜੀ ਸ਼ੁਰੂ ਹੋ ਗਈ ਹੈ। ਭਾਦੋਂ ਦਾ ਜਿਹੜਾ ਯਾਨੀ ਕਿ ਅਸੀਂ ਕਹਿ ਸਕਦੇ ਹਾਂ ਅਗਸਤ ਅੱਧਾ ਹੋ ਚੁੱਕਿਆ ਹੈ, ਅੱਜ 16 ਤਰੀਕ ਹੋ ਗਈ। ਇਸ ਅਗਸਤ ਮਹੀਨੇ ਦੇ ਵਿੱਚ ਵੀ ਮੀਂਹ ਜਿਹੜੇ ਰੁਕਣ ਦਾ ਨਾਂ ਨਹੀਂ ਲੈਣਗੇ। ਸਿਰਫ ਆਪਾਂ ਨੂੰ 22, 23 ਜਾਂ 21, 22 ਤਰੀਕ ਦੇ ਨੇੜੇ ਤੇੜੇ ਥੋੜ੍ਹਾ ਜਿਹਾ ਰੁਕਾਵਟ ਜਿਹੀ ਹੁੰਦੀ ਹੋਈ ਨਜ਼ਰ ਆਊਗੀ ਮੀਂਹ ਦੀ, ਥੋੜ੍ਹੀ ਜਿਹੀ ਘਟਦੀ ਹੋਈ ਨਜ਼ਰ ਆਊਗੀ। ਫਿਰ 23, 24, 25, 26, 27 ਤੱਕ ਫਿਰ ਮੀਂਹਾਂ ਦਾ ਦੌਰ ਦੁਬਾਰਾ ਸ਼ੁਰੂ ਹੋ ਜਾਊਗਾ, ਕਿਉਂਕਿ ਜਿਹੜੀਆਂ ਮੌਨਸੂਨ ਪੌਣਾਂ ਨੇ ਉਹ ਜਾ ਕੇ ਪਹਾੜੀ ਇਲਾਕਿਆਂ ਨਾਲ ਟਕਰਾਉਣਗੀਆਂ ਤੇ ਫਿਰ ਬੱਦਲ ਫਟਣ ਦੀਆਂ ਘਟਨਾਵਾਂ ਆਉਣਗੀਆਂ ਤੇ ਦਰਿਆਵਾਂ ਦਾ ਪਾਣੀ ਫਿਰ ਵਧੂਗਾ। ਇਸੇ ਤਰ੍ਹਾਂ ਜਿਹੜਾ ਹੁਣ ਵਧਣ ਦੇ ਕਿਨਾਰੇ ਜਿਹੜਾ ਪਾਣੀ ਹੈ ਉਹ ਲਗਾਤਾਰ ਜਾਰੀ ਰਹੂਗਾ। ਤੇ ਜੇਕਰ ਦੋਸਤੋ ਤੁਹਾਡੇ ਇਲਾਕੇ ਵਿੱਚ ਕਿਤੇ ਵੀ ਮੀਂਹ ਪੈ ਰਿਹਾ ਤਾਂ ਕਮੈਂਟ ਜ਼ਰੂਰ ਕਰ ਸਕਦੇ ਹੋ, ਜਾਂ ਹੁੰਮਸ ਭਰੀ ਗਰਮੀ ਬਣੀ ਹੋਈ ਹੈ, ਜ਼ਰੂਰ ਕਮੈਂਟ ਕਰੋ, ਕਿਉਂਕਿ ਕਈ ਇਲਾਕਿਆਂ ਦੇ ਵਿੱਚ ਇਸ ਸਮੇਂ ਜਿਹੜੀ ਕਿਣਮਣ ਕਣੀ ਜਾਂ ਛਿੱਟਾ ਛਰਾਟਾ ਪੈ ਰਿਹਾ ਹੈ, ਜਿਹੜੀ ਕਿ ਅਸੀਂ ਕਿਸੇ ਹੋਰ ਚੈਨਲ ਦੇ ਉੱਤੋਂ ਦੇਖ ਕੇ ਆਏ ਹਾਂ, ਲਾਈਵ ਹੋਏ ਵੇ ਸੀ ਉਹ, ਜਿੱਥੇ ਮੀਂਹ ਪੈ ਰਿਹਾ ਸੀ। ਤੇ ਬਾਕੀ।